ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਾਂ ਤੁਹਾਡੇ ਲਈ ਇੱਕ ਲੈ ਕੇ ਆਏ ਹਾਂ ਜੀ ਨਵੀਂ ਵੀਡੀਓ, ਤੇ ਉਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਬੈੱਡ ਬਣਾਏ ਆ ਵੀਰ ਨੇ, ਚੜੈਕ ਉਹਦਾ ਪਿੰਡ ਆ। ਤੇ ਆਹ ਪਹਿਲਾਂ ਤਾਂ ਤੁਸੀਂ ਬੈੱਡ ਵੇਖੋ ਜੀ। ਇਹ ਹੁੰਦਾ ਕੀ ਨਾਮ ਵੀਰੇ ਤੇਰਾ?
ਵਿੱਕੀ ਸਿੰਘ ਜੀ।
ਠੀਕ ਆ, ਪਿੰਡ ਚੜੈਕ?
ਚੜੈਕ ਪਿੰਡ।
ਠੀਕ ਆ ਜੀ। ਤੇ ਇਹਦੇ ਵਿੱਚ ਵੀਰੇ ਯਾਰ ਜਿਵੇਂ ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਹੁਣ ਚੱਕੀ ਮਾੜਾ ਜਿਹਾ। ਜਿਵੇਂ ਆਮ ਵੀਰੇ ਯਾਰ ਜਿਵੇਂ ਮੰਨ ਲਾ ਵੀ ਇਹਨੂੰ ਫੜ ਕੇ ਰੱਖਣਾ ਪੈਂਦਾ ਸੀ ਅੱਗੇ ਘੰਟਾ ਘੰਟਾ, ਹਨਾ?
ਆਹ ਇਹਨੂੰ ਸ਼ਾਕਰ ਲਾ ਦੇ ਆਪਾਂ ਬਈ।
ਠੀਕ ਆ। ਇਹ ਮੰਨ ਲਾ ਵੀ ਦੂਜਾ ਕੀ ਕੀ ਇਹਦੇ ਵਿੱਚ ਸਮਾਨ ਲੱਗਾ ਵੀ?
ਬਸ ਸ਼ਾਕਰ ਲਾਏ ਇਹਨੂੰ ਆਪਾਂ ਵਾਲੇ ਵੀ ਐਂ ਵਧੀਆ ਲਾ ਦਿੰਦੇ, ਇਹਨੂੰ ਚੱਕਣ ਚੁੱਕਣ ਦਾ ਉਹ ਚੱਕਰ ਨਹੀਂ ਪੈਂਦਾ ਵਾਲਾ।
ਠੀਕ ਆ ਵੀਰੇ।
ਐਂ ਕੋਈ ਭਾਰ ਭੂਰ ਕੋਈ ਖਿਆਈ ਨਹੀਂ ਆਉਂਦੀ।
ਨਹੀਂ, ਆਮ ਘਰਾਂ 'ਚ ਜਿਵੇਂ ਇਹ ਆਮ ਹੀ ਸਮੱਸਿਆ ਹੁੰਦੀ ਆ, ਜਿਵੇਂ ਮੰਨ ਲਾ ਵੀ ਕੋਈ ਬੁੜੀਆਂ ਨੂੰ ਕਹਿ ਦਿੰਦੇ ਯਾਰ ਆਹ ਦੂਜਾ, ਬੁੜੀਆਂ ਕਹਿ ਦਿੰਦੀਆਂ ਆਹ ਫੜੀ ਮਾੜਾ ਜਿਹਾ ਇਹਨੂੰ ਆਏ ਹਨਾ, ਉਹ ਮੰਨ ਲਾ ਘੰਟਾ।
ਹਾਂ, ਨਹੀਂ ਉਹਦੇ ਨਾਲੋਂ ਬਹੁਤ ਸੌਖਾ ਬਈ, ਐਂ ਵਧੀਆ ਰਲ ਜਾਂਦਾ ਇੱਥੇ, ਤਾਂ ਕਰਕੇ ਜਿਵੇਂ ਮਰਜ਼ੀ ਕੰਮ ਕਰ ਲਓ ਇਹਦੇ।
ਹਾਂ ਯਾਰ, ਫਿਰ ਵੀ ਕਿੰਨਾ weight ਇਹਦਾ ਯਾਰ, ਐਂ ਖੜ ਗਿਆ ਹਨਾ।
ਹਾਂ,
ਨਹੀਂ ਨਹੀਂ, ਸਹੀ ਹੈ।
ਇਹ ਆਮ 150 ਪਾਵਰ ਦੇ ਆਪਾਂ 200 ਪਾਵਰ ਦੇ ਲਾਈ ਦੀ।
ਤੇ ਉਹ ਨਹੀਂ ਕਾਮਯਾਬ 150 ਵਾਲੇ?
ਇਹ ਉਹ ਫਿਰ ਗੱਦੇ ਦਾ ਭਾਰ ਵੱਧ ਜਾਂਦਾ ਉਹਦਾ, ਫਿਰ ਉਹ ਕਾਮਯਾਬ ਨਹੀਂ ਹੁੰਦਾ।
ਠੀਕ ਆ ਵੀਰੇ।
ਇਹ ਵਧੀਆ ਰਹਿੰਦੀ ਹੈ।
ਤੇ ਆਹ ਕੀ ਬਣਾਇਆ ਵੀਰੇ ਯਾਰ?
ਇਹ ਕਾਪੋਰਟ ਬਈ, ਅਲਮਾਰੀ
ਪੰਜਾਬੀ 'ਚ ਪੰਜਾਬੀ ਦੱਸਿਆ ਕਰ ਮੇਰਾ ਵੀਰ, ਇੱਧਰ ਥੋੜਾ ਜਿਹਾ ਅੰਗਰੇਜ਼ੀ ਵੱਲੋਂ ਹੱਥ ਤੰਗ ਆ।
ਕਾਪੋਰਟ ਅਲਮਾਰੀ ਆ ਗਈ, ਅਲਮਾਰੀ ਆਹ ਦਰਾਜ ਪਏ ਆ।
ਨਹੀਂ ਨਹੀਂ, ਠੀਕ ਆ ਯਾਰ,
ਨਿਕਲ
ਸਹੀ ਆ, ਸਹੀ ਆ।
ਦਰਾਜ ਵੀ ਥੱਲੇ ਆ।
ਹਾਂ, ਨਹੀਂ ਨਹੀਂ, ਸਹੀ ਆ। ਤੇ ਆਪਾਂ ਇਹਦੀ ਵੀਰੇ ਦੂਜਾ ਵੱਡੀ ਵੀਡੀਓ ਵੀ ਪਾਵਾਂਗੇ, ਵੱਡਾ ਬਲੌਗ ਵੀ ਇਹ ਸਾਰੇ ਕਮਰੇ ਦਾ, ਜਿਹਦੇ ਹਜੇ ਤਿਆਰ ਹੋਈ ਜਾਂਦਾ ਵਾ। ਤੇ ਚਲੋ ਇੰਨੀਆਂ ਕੁ ਚੀਜ਼ਾਂ ਤੁਹਾਨੂੰ ਵਿਖਾਉਣੀਆਂ ਸੀ। ਆਹ ਬੈੱਡ ਵਾਲਾ ਤਾਂ ਮੈਨੂੰ ਉਹ ਬਹੁਤ ਵਧੀਆ ਲੱਗਿਆ ਸਿਸਟਮ, ਜਿਹੜਾ ਫੜ ਕੇ ਨਹੀਂ ਖੜਨਾ ਪੈਂਦਾ ਹਨਾ, ਜਿਵੇਂ ਆਮ ਉਹ ਸਮੱਸਿਆ ਹੁੰਦੀ ਆ ਆਪਣੇ ਘਰਾਂ 'ਚ ਯਾਰ।
ਉਹ ਡਰੈਸਿੰਗ ਵਾਲਾ ਸ਼ੀਸ਼ਾ ਅੱਗੇ ਸ਼ੀਸ਼ਾ ਲੱਗ ਗਿਆ।
ਠੀਕ ਹੈ ਜੀ। ਨਹੀਂ ਨਹੀਂ, ਬਹੁਤ ਸੋਹਣਾ ਰੂਮ ਆ ਯਾਰ, ਸਿਰਾ ਵਾ। ਆਹ ਬਾਥਰੂਮ ਅਟੈਚ ਨਾਲ ਹਨਾ, ਕੰਮ ਚੱਲੀ ਜਾਂਦਾ ਵਾ।
ਹਾਂਜੀ ਹਾਂਜੀ, ਇੱਧਰ ਬਾਥਰੂਮ ਆ।
ਤੇ ਚਲੋ ਠੀਕ ਹੈ ਜੀ, ਕਰਦੇ ਹਾਂ ਵੀਡੀਓ ਖਤਮ। ਸਤਿ ਸ੍ਰੀ ਅਕਾਲ ਜੀ, ਧੰਨਵਾਦ।